ਤਾਂ ਉਹ ਆਂਦਾ ਉੱਧਰ ਲੈ ਜਾ, ਗਾਲਾਂ ਨਾ ਦਵਾ ਦੇ ਮੈਨੂੰ। ਮੈਂ ਕਿਹਾ ਕੋਈ ਨੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਵਿਖਾਉਣੀਆਂ, ਤਿੰਨੇ ਸੂਈਆਂ ਸੂਈਆਂ ਰਾਤ ਦੀਆਂ ਸੂਈਆਂ।
ਤਿੰਨੇ ਸੂਈਆਂ ਵੀਰੇ ਰਾਤ ਦੀਆਂ। ਹਾਂ,
ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਬਾਈ ਤੋਂ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ,
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਫੋਨ ਨੰਬਰ ਦੱਸ ਦਈਏ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਕਿਹੜੇ ਪਾਸੇ ਲੱਗੀ ਹੈ
ਉਸ ਤੋਂ ਲੱਗ ਗਿਆ ਨੇ ਵੀਰੇ।
ਦੱਸ ਉਹਦਾ ਕਹਿਣਾ ਮੈਂ ਸੂਆ।
ਉਹ ਰਾਤ ਸੂਈ ਹੈ ਵੀਰੇ, ਸੂਆ ਤਾਂ ਹੋਊਗਾ ਤੀਜਾ।
ਹੂੰ
ਬੋਲਾ ਕੱਢਿਆ ਵਾ ਢਾਈ ਤਿੰਨ ਕਿਲੋ, ਐਵੇਂ ਆਪਾਂ ਕਹੀਏ ਵੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਤੇਰਾਂ ਚੌਦਾਂ ਇੰਨਾ ਦੇਊ।
ਕੱਢ ਬਾਹਰ ਨੂੰ। ਰਾਤ ਹੀ ਬਾਈ ਕਹਿੰਦਾ ਸੂਈ ਆ, ਸੂਆ ਜਿਹੜਾ ਮਰਜ਼ੀ ਮੰਨ ਲਓ। ਸਕਰੀਨ ਤੇ ਤੁਸੀਂ ਵੈੜ ਵੇਖ ਹੀ ਰਹੇ ਆ। ਚੌਦਾਂ ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ, ਸੁਬਾਹ ਢਾਈ ਕਿਲੋ ਬਾਈ ਕਹਿੰਦਾ ਬੌਲਾ ਕੱਢਿਆ। ਮਗਰੇ ਦੇ ਕੀ ਆ?
ਮਗਰ ਵੀਰੇ ਵੱਛਾ।
ਮਗਰੇ ਦੇ ਵੱਛਾ, ਤਾਜੀ ਸੂਈ ਸਵਾਈ ਆ। ਬਾਕੀ ਜਿਹਦੇ ਪਸੰਦ ਆਊ ਅਗਲਾ ਭਾਵੇਂ ਆਪਦੀ ਦੋ ਟਾਈਮ ਚੋ ਕੇ ਲੈ ਜੇ। ਤਿੰਨ ਵਹਿੜਾਂ ਵਿਖਾਉਣੀਆਂ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ। ਥਣ ਸੋਹਣੇ ਆ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਕੁ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਆਥਣ ਦੀ ਚਵਾਈ ਸਾਰਾ ਦੇਣੀ ਪਿਆ। ਕਿੰਨੇ ਦੀ?
ਇਹ ਵੀਰੇ ਬੱਤੀ ਦੀ ਦੇਵਾਂਗੇ ਆਪਾਂ।
ਤੀਹ ਤੇ ਦੋ ਬੱਤੀ ਹਜ਼ਾਰ ਦੀ ਦੇ ਦੇਣੀ ਆ। ਸੀਲ ਸਾਊ ਪੂਰੀ ਆ, ਚੌਦਾਂ ਕਿਲੋ ਦੁੱਧ ਪਿਆ ਜੂ, ਰਾਤ ਹੀ ਸੂਈ ਆ, ਜੇਰ ਪੈ ਗਈ ਆ।
ਜੇਰ ਦੀ ਗਾਰੰਟੀ ਹੈ ਵੀਰੇ, ਉਹ ਪਈ ਹੈ ਜੇਰ।
ਠੀਕ ਹੈ,
ਜੇਰ ਵੱਲੋਂ ਬੇਫਿਕਰ ਹੋਏ।
ਐ ਤੇ ਆ ਜਾ।
ਇਹ ਵੀਰੇ ਇਹ ਤਾਂ ਹੋ ਗਿਆ ਅੱਧਾ ਘੰਟਾ ਜੇਰ ਪਈ ਨੂੰ, ਆਹ ਪਈ ਹੈ ਜੇਰ।
ਆ ਔਰਲੀ ਇਹਦੀ ਆ।
ਹਾਂ ਜੀ। ਇਹ ਵੀਰੇ ਜੀ ਤੋਂ ਲਈ ਯਾਰ, ਅਗਲਾ ਤਾਂ ਬਾਈ ਤੇਈ ਦੱਸਦਾ ਹੀ, ਪਰ ਆਪਾਂ ਨਹੀਂ ਆਂਦੇ, ਵੀਹ ਮੰਨ ਕੇ ਲਈਏ, ਦਸ ਕਿਲੋ ਡੰਗ ਦਾ।
ਕਿੰਨੇ ਦੀ?
ਇਹ ਦੇਵਾਂਗੇ ਵੀਰੇ ਛਪੰਜਾ ਹਜ਼ਾਰ ਦੀ।
ਕੱਢ ਬਾਹਰ ਨੂੰ। ਇਹ ਬਾਈ ਕਹਿੰਦਾ ਛਪੰਜਾ ਹਜ਼ਾਰ ਦੀ ਦੇਵਾਂਗੇ। ਜਿਹਤੋਂ ਲਈ ਅਗਲੇ ਬਾਈ ਤੇਈ ਕਿਲੋ ਦੁੱਧ ਕਹਿੰਦੇ ਆ, ਪਰ ਬਾਈ ਕਹਿੰਦਾ ਵੀਹ ਕਿਲੋ ਮੰਨ ਕੇ ਲਈ ਆ, ਦਸ ਕਿਲੋ ਡੰਗ ਦਾ, ਦੋਵਾਂ ਡੰਗਾਂ ਦਾ ਵੀਹ ਕਿਲੋ ਦੁੱਧ। ਤੇ ਇੱਕ ਇੱਧਰ ਬਾਹਰ ਖੜੀ ਆ, ਇਹ ਵੀ ਤਾਜੀ ਸੂਈ ਆ। ਦੋ ਨੰਬਰ ਕੇਰਾਂ ਤੁਹਾਨੂੰ ਵਿਖਾ ਦਿੰਨੇ ਆ, ਉਦੋਂ ਬਾਅਦ ਚ ਤਿੰਨ ਨੰਬਰ ਵਿਖਾ ਦਿਆਂਗੇ। ਕੱਦ ਵੱਡਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵੀਹ ਕਿਲੋ ਦੁੱਧ ਮੰਨ ਕੇ ਬਾਈ ਕਹਿੰਦਾ ਅਸੀਂ ਲਈ ਆ, ਪੰਜਾਹ ਤੇ ਛੇ ਛਪੰਜਾ ਹਜ਼ਾਰ ਦੀ ਦੇ ਦੇਣੀ ਆ। ਮੋਟੇ ਮੋਟੇ ਥਾਣ ਆ, ਨਾ ਤਾਂ ਇੱਕ ਨੰਬਰ ਦੇ ਫੋਟ ਛਾਂਗ ਆ, ਨਾ ਹੀ ਦੋ ਨੰਬਰ ਦੇ। ਕੱਦ 'ਚ ਪੂਰੀ ਵੱਡੀ ਆ, ਹਵਾਨਾ ਵੀ ਠੋਸ ਨਿੱਗਰ ਆ, ਮੋਟਾ ਮੋਟਾ ਹੱਥੀ ਚਵਾਈ ਵਾਲਾ ਗੁਲਾਬੀ ਥਾਣ ਆ। ਇਹਦੀ ਜੇਰ ਆ ਪਈ ਔਰਲੀ। ਬੱਚਾ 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 ਬਹੁਤ ਨਰੋਆ, ਤਾਂ ਹੀ ਜੇਰ ਜ਼ਿਆਦੇ ਆ ਕਿਉਂਕਿ ਬੱਚਾ ਵੱਡਾ ਤੇ ਜੇਰ ਸਾਰੀ ਪੈ ਗਈ ਆ। ਥਣਾਂ ਦੀ ਸਾਫ ਸੁਥਰੀ। ਛਪੰਜਾ ਹਜ਼ਾਰ ਦੀ, ਪਚਵੰਜਾ ਤੇ ਇੱਕ ਛਪੰਜਾ ਦੀ ਦੇ ਦੇਣੀ ਆ। ਛਪੰਜਾ ਚੋਂ ਮਾਨ ਤਾਨ ਹੋ ਜਾਊਗਾ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦੁੱਧ ਦਸ ਕਿਲੋ ਡੰਗ ਦਾ, ਦੋਵਾਂ ਡੰਗਾਂ ਦਾ ਵੀਹ ਕਿਲੋ ਮੰਨ ਕੇ ਲਈ ਆ ਬਾਈ ਕਹਿੰਦਾ, ਜੀ ਤੋਂ ਲਈ ਆ, ਅਗਲੇ ਬਾਈ ਤੇਈ ਕਿਲੋ ਦੁੱਧ ਕਹਿੰਦੇ ਆ। ਤੇ ਆ ਜਾ।
ਇਹ ਵੀ ਵੀਰੇ ਅਗਲੇ ਨੇ ਬਾਈ ਕਿਲੋ ਦੱਸਿਆ ਵਾ, ਪਰ ਆਪਾਂ ਨਹੀਂ ਕਹਿੰਦੇ, ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ ਵੀ ਆਰਾਮ ਨਾਲ ਹੀ ਦੇਊ।
ਠੀਕ ਹੈ,
ਹਾਂਜੀ, ਇਹ ਵੀਰੇ ਰਾਤ ਦੀ ਸੂਈ ਹੈ।
ਕਿੰਨੇ ਦੀ?
ਇਹ ਵੀਰੇ ਦੇ ਦਿਆਂਗੇ ਆਪਾਂ ਬਾਹਠ ਹਜ਼ਾਰ ਦੀ ਵੈੜ।
ਇਹ ਬਾਹਠ ਹਜ਼ਾਰ ਦੀ, ਸਤਾਰਾਂ ਅਠਾਰਾਂ ਕਿਲੋ ਦੁੱਧ ਮੰਨ ਕੇ ਲਈ ਬਾਈ ਕਹਿੰਦਾ, ਸਤਾਰਾਂ ਅਠਾਰਾਂ ਹੀ ਮੰਨ ਕੇ ਕੋਈ ਵੀ ਸੌਦਾ ਕਰ ਲੇ। ਸੱਠ ਤੇ ਦੋ ਬਾਹਠ ਦੀ, ਉਹਦੇ ਚੋਂ ਮਾਨ ਤਾਨ ਛੋੜ ਛੱਪਾ ਹੋ ਜਾਊਗਾ। ਇੱਕ ਨੰਬਰ ਬੱਤੀ ਹਜ਼ਾਰ ਦੀ, ਦੋ ਨੰਬਰ ਛਪੰਜਾ ਹਜ਼ਾਰ ਦੀ, ਤਿੰਨ ਨੰਬਰ ਬਾਹਠ ਹਜ਼ਾਰ ਦੀ। ਬਾਕੀ ਜਿਹੜੀ ਵੀ ਵੈੜ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਵੈੜ ਤਾਂ ਆ ਵੀ ਪੂਰੀ ਚੰਗੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਬਾਕੀ ਦੁੱਧ ਅੱਗੇ ਸੇਵਾ ਸੰਭਾਲਦਾ ਹੁੰਦਾ, ਜਿਹੜਾ ਕੋਈ ਘੱਟ ਕਰ ਲੂ ਘੱਟ ਚੋਲੂਗਾ, ਤੇ ਜੇ ਕੋਈ ਦੋ ਕਿਲੋ ਦਾਣਾ ਵੱਧ ਪਾ ਲੂਗਾ ਤੇ ਦੋ ਕਿਲੋ ਪਸ਼ੂ ਦੁੱਧ ਵੱਧ ਪਿਆ ਜੂ। ਉਹ ਤੁਹਾਨੂੰ ਵੀ ਪਤਾ ਦੁੱਧ ਦੇਣਾ ਸੇਵਾ ਨੇ ਆ, ਦਾਣੇ ਨੇ ਦੇਣਾ। ਕੁਆਲਿਟੀ ਦੇ ਵੀ ਜਾਨਵਰ ਦੀ ਤੇ ਡਿਪੈਂਡ ਕਰਦਾ ਦੁੱਧ, ਤੇ ਕੁਆਲਿਟੀ ਦੇ ਨਾਲ ਨਾਲ ਸੇਵਾ ਤਾਂ ਜ਼ਿਆਦਾ ਹੀ ਆ। ਮੇਨ ਗੱਲ ਤਾਂ ਸੇਵਾ ਦੀ ਆ। ਚਾਰੇ ਥਣ ਅੱਗੇ ਪਿੱਛੇ ਗਿੜ ਗਿੜ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਸੱਠ ਤੇ ਦੋ ਬਾਹਠ ਹਜ਼ਾਰ ਦੀ ਦੇ ਦੇਣੀ। ਤਿੰਨਾਂ ਦੇ ਮਗਰ ਵੱਛੇ, ਤਿੰਨਾਂ ਦੇ ਮਗਰ ਹੀ ਵੱਛੇ ਆ।
ਹਾਂਜੀ, ਤਿੰਨਾਂ ਮਗਰ ਵੱਛੇ।
ਇੱਕ ਨੰਬਰ ਲੈਣੀ ਆ ਤਾਂ ਬੱਤੀ ਹਜ਼ਾਰ ਦੀ, ਰਾਤ ਦੀ ਸੂਈ ਆ, ਮਗਰ ਵੱਛਾ, ਜੇਰ ਪੈ ਗਈ ਆ। ਆ ਦੋ ਨੰਬਰ ਵੀਹ ਕਿਲੋ ਦੁੱਧ ਪਿਆ ਜੂ, ਇਹ ਅੱਜ ਹੀ ਸੂਈ ਆ, ਜੇਰ ਇਹਦੀ ਵੀ ਪੈ ਗਈ ਆ। ਇਹ ਛਪੰਜਾ ਹਜ਼ਾਰ ਦੀ, ਫੁੱਲ ਵੱਡੀ ਵੈੜ ਆ, ਇਹਦੀ ਜੇਰ ਉਹ ਪਈ ਤਿੰਨ ਨੰਬਰ ਦੀ, ਇਹ ਬਾਹਠ ਹਜ਼ਾਰ ਦੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ।
ਇਹ ਜੀ
ਫੋਨ ਨੰਬਰ ਸਕਰੀਨ ਤੇ, ਚੜੈਕ ਪਿੰਡ ਹੈ। ਬਾਕੀ ਤਿੰਨੇ ਸੂਈਆਂ ਸਵਾਈਆਂ, ਤੜਕੇ ਹੱਥ ਨੇ ਭਾਵੇਂ ਦੋ ਟਾਈਮ ਚੋ ਕੇ ਲੈ ਜੇ ਅਗਲਾ, ਭਾਵੇਂ ਧਾਰਾਂ ਮਾਰ ਕੇ ਲੈ ਜੇ, ਉਹ ਤੁਹਾਡੀ ਮਰਜ਼ੀ ਆ।
ਉਹ ਅਗਲੇ ਦੀ ਖੁਸ਼ੀ, ਸਹੀ ਗੱਲ,
ਹਾਂ, ਪਰ ਤਿੰਨੇ ਜਾਨਵਰ ਤਾਜ਼ੇ ਸੂਏ ਸਵਾਏ ਆ, ਤਿੰਨਾਂ ਦੀ ਜੇਰ ਪੈ ਗਈ ਆ, ਥਣਾਂ ਦੀ ਤਿੰਨਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ। ਬਾਕੀ ਤੁਸੀਂ ਤਸੱਲੀ ਕਰ ਹੀ ਲੈਣੀ ਹੈ ਜਿਹਨੇ ਪੈਸੇ ਲਾਉਣੇ ਆ।
ਸਹੀ ਗੱਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।